ਮਾਰ ਲੂੰਗੀ, ਆਪਣੇ ਬੱਚੇ ਨੂੰ ਵੀ ਮਾਰ ਲੂੰਗੀ।
ਨਹੀਂ ਨਹੀਂ, ਆਪਾਂ ਨੂੰ ਕੋਈ ਇਦਾਂ ਦੀ ਗੱਲ ਕਰਨ ਦੀ ਲੋੜ ਨਹੀਂ ਹੈਗੀ। ਆਪਾਂ ਇਹਨੂੰ- ਆਪਾਂ ਆਤਮ ਹੱਤਿਆ ਕਿਉਂ ਕਰਾਂਗੇ? ਆਪਾਂ ਕੋਈ ਕਮਜ਼ੋਰ ਨਹੀਂ ਹੈਗੇ।
ਅਸੀਂ ਇਨਸਾਫ ਲਵਾਂਗੇ ਠੋਕ ਕੇ, ਇਨਸਾਫ ਲਵਾਂਗੇ ਠੋਕ ਕੇ ਅਸੀਂ।
ਸਾਡੇ ਹੁਸ਼ਿਆਰਪੁਰ ਬਾਲ ਕਿਸ਼ਨ ਰੋਡ ਤੇ ਬੱਤਰਾ ਫਲੈਕਸ ਦੇ ਕਾਰੋਬਾਰ ਕਰਦੇ ਸੀਗੇ। ਪਿਛਲੇ ਕੁਝ ਸਮੇਂ ਤੋਂ, ਦੋ ਤਿੰਨ ਮਹੀਨੇ ਤੋਂ ਕੁਝ ਸ਼ਰਾਰਤੀ ਬੰਦੇ ਸੀਗੇ ਸ਼ਹਿਰ ਦੇ, ਉਹਨਾਂ ਨੇ ਮਨਜੀਤ ਸਿੰਘ ਨੂੰ ਇੱਕ ਟਰੈਪ ਦੇ ਜ਼ਰੀਏ, ਇੱਕ ਸਾਜ਼ਿਸ਼ ਦੇ ਜ਼ਰੀਏ ਫਸਾ ਕੇ ਉਹਦੇ ਨਾਲ ਪੈਸੇ ਦਾ ਕੋਈ ਲੈਣ ਦੇਣ ਕੀਤਾ ਸੀ। ਉਹ ਪੈਸੇ ਦਾ ਲੈਣ ਦੇਣ ਜਿਹੜਾ ਸੀ, ਵਿਆਜ ਜਿਹੜਾ ਵਾ ਵੀਹ ਪਰਸੈਂਟ ਤੀਹ ਪਰਸੈਂਟ ਤੇ ਉਹਨੂੰ ਵਿਆਜ ਤੇ ਪੈਸੇ ਦਿੱਤੇ ਹੋਏ ਸੀ। ਮਨਜੀਤ ਸਿੰਘ ਦੀ ਇੱਕ ਵੀਡੀਓ ਬਣਾਈ ਸੀਗੀ ਉਹ ਚਾਰੇ ਦੋਸ਼ੀਆਂ ਨੇ ਰਲ ਕੇ। ਉਹ ਵੀਡੀਓ ਦੇ ਜ਼ਰੀਏ ਮਨਜੀਤ ਸਿੰਘ ਨੂੰ ਬਾਰ-ਬਾਰ ਬਲੈਕਮੇਲ ਕਰਦੇ ਸੀਗੇ ਕਿ ਤੇਰੇ ਘਰ ਦੱਸ ਦਵਾਂਗੇ ਅਸੀਂ ਵੀ ਤੂੰ ਪੈਸੇ ਦਾ ਲੈਣ ਦੇਣ ਕੀਤਾ, ਤੂੰ ਸਾਡੇ ਪੈਸੇ ਜਿਹੜੇ ਆ ਜਲਦੀ ਵਾਪਸ ਕਰ। ਤੇ ਮਨਜੀਤ ਸਿੰਘ ਉਸ ਟਰੈਪ ਦੇ ਵਿੱਚ ਫਸਦਾ ਚਲੇ ਗਿਆ ਤੇ ਪਿਛਲੇ ਦਿਨੀ ਅ, ਤਕਰੀਬਨ ਪੱਚੀ ਤਰੀਕ ਨੂੰ ਜਾਂ ਅ, ਤੇਈ ਤਰੀਕ ਨੂੰ ਉਹਨੇ ਕੋਈ ਜ਼ਹਿਰੀਲੀ ਜਿਹੜੀ ਦਵਾਈ ਆ ਉਹ ਪੀ ਲਈ। ਜਦੋਂ ਤੱਕ ਦੋਸ਼ੀ ਗ੍ਰਿਫਤਾਰ ਨਹੀਂ ਹੁੰਦੇ, ਪਰਿਵਾਰਕ ਮੈਂਬਰਾਂ ਦਾ ਵੀ ਕਹਿਣਾ ਵੀ ਮਨਜੀਤ ਸਿੰਘ ਦਾ ਅੰਤਿਮ ਸੰਸਕਾਰ ਵੀ ਨਹੀਂ ਕੀਤਾ ਜਾਊਗਾ ਤੇ ਨਾ ਹੀ ਉਹਦਾ ਜਿਹੜਾ ਪੋਸਟਮਾਰਟਮ ਉਹ ਕਰਾਇਆ ਜਾਊਗਾ।
ਵਿੱਚੋਂ ਦੀ ਬੰਦੇ ਜਿਹੜੇ ਹੈਗੇ, ਇਹਨਾਂ ਦਾ ਪਹਿਲੇ ਵੀ ਪੈਸੇ ਆਪਾਂ ਦਿੱਤੇ ਸੀਗੇ ਵਾਪਸ, ਢਾਈ ਤਿੰਨ ਲੱਖ ਰੁਪਇਆ ਸੀਗਾ। ਇਹਨਾਂ ਨੂੰ ਆਪਾਂ ਸਪੈਸ਼ਲ ਕਿਹਾ ਸੀਗਾ ਕਿ ਵਾਪਸ ਦੇਣ ਯੋਗ ਨਹੀਂ ਹੈ, ਇਹਨਾਂ ਨੂੰ ਪੈਸੇ ਨਾ ਦਿਓ। ਆਪਾਂ ਸਪੈਸ਼ਲ ਇਹਨਾਂ ਨੂੰ ਜਾ ਕੇ ਹੱਥ ਜੋੜ ਕੇ ਪੈਸੇ ਦੇ ਕੇ ਆਏ ਸੀਗੇ, ਮੁੜ ਕੇ ਪੈਸੇ ਨਾ ਦਈਓ। ਉਹ ਪੈਸੇ ਦਿੱਤੇ, ਉੱਤੋਂ ਧਮਕੀਆਂ ਦਿੱਤੀਆਂ, ਰਾਹ 'ਚ ਰੋਕਿਆ ਗਿਆ। ਭਾਜੀ ਨੇ ਮੈਨੂੰ ਦੋ ਦਿਨ ਪਹਿਲੇ ਸਾਰਾ ਕੁਝ ਦੱਸਿਆ, ਬਿਆਨਾਂ ਤੇ ਵੀ ਇਹ ਚੀਜ਼ਾਂ ਲਿਖਾਈਆਂ ਕਿ ਮੈਂ ਇੰਨਾ ਕੁ ਇੰਨਾ ਕੁ ਪਰੇਸ਼ਾਨ ਹੋਇਆ ਔਰ ਪੈਸਿਆਂ ਦਾ ਲੈਣ ਦੇਣ ਇਦਾਂ ਕੀਤਾ ਗਿਆ, ਤੈਨੂੰ ਮੈਂ ਦਸ ਹਜ਼ਾਰ ਤੁਸੀਂ ਮੈਨੂੰ ਦਿਓ, ਮੈਂ ਤੁਹਾਨੂੰ ਵੀਹ ਹਜ਼ਾਰ ਵਾਪਸ ਕਰੂੰਗਾ।
ਦੁਕਾਨਦਾਰ ਸੀਗੇ ਤਿੰਨ ਚਾਰ, ਉਹਨਾਂ ਨੇ ਇਹਨੂੰ ਪੈਸੇ ਦਿੱਤੇ ਸੀਗੇ। ਪੈਸੇ ਦੀ ਇਵਜ਼ ਦੇ ਵਿੱਚ ਇਹਨੂੰ ਉਹ ਪੈਸੇ ਵਾਪਸ ਮੰਗਦੇ ਸੀ, ਲੇਕਿਨ ਕਾਰਨ ਇਹ ਹੋਇਆ ਕਿ ਕਿ ਕੋਈ ਅਮਾਉਂਟ ਦੀ ਜਿਹੜੀ ਆ ਉਹ ਇੰਟਰਸਟ ਜ਼ਿਆਦਾ ਪਾਇਆ ਜਾਂ ਕੁਛ ਇੱਦਾਂ ਲਾਈਕ that. ਉਹ ਬੰਦਾ ਜਿਹੜਾ ਹੈਗਾ ਵਿਚਾਰਾ ਇਹਨਾਂ ਦੇ ਦੁੱਖੋਂ ਉਹ ਆਪਣੇ ਆਪ ਨੂੰ ਉਹਨੇ ਖਤਮ ਕਰ ਲਿਆ। ਬੜੀ ਮਾੜੀ ਗੱਲ ਹੋਈ। ਉਸ ਤੋਂ ਬਾਅਦ ਅਸੀਂ ਐਫ ਆਈ ਆਰ ਜਿਹੜੀ ਦਰਜ ਰਜਿਸਟਰ ਕਰ ਦਿੱਤੀ ਹੈ। ਉਹਦੇ ਮੁਤਾਬਕ ਜਿਹੜੇ ਦੋਸ਼ੀ ਬਣਦੇ ਹੈ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਜਿਹੜੀ ਹੈ ਲਿਆ ਕੇ ਕੀਤੀ ਜਾਏ।
ਸਰ, ਕਿੰਨੇ ਕੁ ਪੈਸੇ ਸੀ ਉਹ?
ਅਮਾਉਂਟ ਤੇ ਸੱਤ ਲੱਖ ਦੱਸਦੇ ਆ, ਬਾਕੀ ਇਨਵੈਸਟੀਗੇਸ਼ਨ 'ਚ ਪਤਾ ਲੱਗ ਜੂਗਾ ਕੀ।
ਹੁਸ਼ਿਆਰਪੁਰ ਦੇ ਇੱਕ ਨੌਜਵਾਨ ਵੱਲੋਂ ਸੁਸਾਈਡ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਵਕਤ ਪਰਿਵਾਰ ਜਿਹੜਾ ਹੈ ਉਹ ਸਿੰਘ ਸਭਾ ਗੁਰਦੁਆਰੇ ਦੇ ਵਿੱਚ ਇਕੱਠੇ ਹੋਏ ਨੇ, ਗੱਲਬਾਤ ਕਰਦੇ ਹਾਂ। ਤਾਂ ਸਰ, ਕੀ ਪੂਰਾ ਮਾਮਲਾ ਸੀ ਇਹ ਔਰ ਕਿਵੇਂ ਇਹ ਹਾਦਸਾ ਜਿਹੜਾ ਵਾਪਰਿਆ?
ਇਹ ਮਾਮਲਾ ਇੱਦਾਂ ਜੀ, ਮਨਜੀਤ ਸਿੰਘ ਪੁੱਤਰ ਪਰਵਿੰਦਰ ਸਿੰਘ ਸਾਡੇ ਹੁਸ਼ਿਆਰਪੁਰ ਬਾਲ ਕਿਸ਼ਨ ਰੋਡ ਤੇ ਬੱਤਰਾ ਫਲੈਕਸ ਦੇ ਕਾਰੋਬਾਰ ਕਰਦੇ ਸੀਗੇ।
ਪਿਛਲੇ ਕੁਝ ਸਮੇਂ ਤੋਂ, ਦੋ ਤਿੰਨ ਮਹੀਨੇ ਤੋਂ ਕੁਝ ਸ਼ਰਾਰਤੀ ਬੰਦੇ ਸੀਗੇ ਸ਼ਹਿਰ ਦੇ, ਉਹਨਾਂ ਨੇ ਮਨਜੀਤ ਸਿੰਘ ਨੂੰ ਇੱਕ ਟਰੈਪ ਦੇ ਜ਼ਰੀਏ, ਇੱਕ ਸਾਜ਼ਿਸ਼ ਦੇ ਜ਼ਰੀਏ ਫਸਾ ਕੇ ਉਹਦੇ ਨਾਲ ਪੈਸੇ ਦਾ ਕੋਈ ਲੈਣ ਦੇਣ ਕੀਤਾ ਸੀ। ਤੇ ਉਹ ਪੈਸੇ ਦਾ ਲੈਣ ਦੇਣ ਜਿਹੜਾ ਸੀ, ਵਿਆਜ ਜਿਹੜਾ ਵਾ ਵੀਹ ਪਰਸੈਂਟ ਤੀਹ ਪਰਸੈਂਟ ਤੇ ਉਹਨੂੰ ਵਿਆਜ ਤੇ ਪੈਸੇ ਦਿੱਤੇ ਹੋਏ ਸੀਗੇ। ਤੇ ਉਸ ਤੋਂ ਬਾਅਦ ਉਹ ਪੈਸੇ ਦੇ ਲੈਣ ਦੇਣ ਦੌਰਾਨ ਹੀ ਮਨਜੀਤ ਸਿੰਘ ਦੀ ਇੱਕ ਵੀਡੀਓ ਬਣਾਈ ਸੀਗੀ ਉਹ ਚਾਰੇ ਦੋਸ਼ੀਆਂ ਨੇ ਰਲ ਕੇ। ਉਹ ਵੀਡੀਓ ਦੇ ਜ਼ਰੀਏ ਮਨਜੀਤ ਸਿੰਘ ਨੂੰ ਬਾਰ-ਬਾਰ ਬਲੈਕਮੇਲ ਕਰਦੇ ਸੀਗੇ ਕਿ ਤੇਰੇ ਘਰ ਦੱਸ ਦਵਾਂਗੇ ਅਸੀਂ ਵੀ ਤੂੰ ਪੈਸੇ ਦਾ ਲੈਣ ਦੇਣ ਕੀਤਾ, ਤੂੰ ਸਾਡੇ ਪੈਸੇ ਜਿਹੜੇ ਆ ਜਲਦੀ ਵਾਪਸ ਕਰ। ਤੇ ਮਨਜੀਤ ਸਿੰਘ ਉਸ ਟਰੈਪ ਦੇ ਵਿੱਚ ਫਸਦਾ ਚਲੇ ਗਿਆ। ਤੇ ਪਿਛਲੇ ਦਿਨੀ ਤਕਰੀਬਨ ਪੱਚੀ ਤਰੀਕ ਨੂੰ ਜਾਂ ਤੇਈ ਤਰੀਕ ਨੂੰ ਉਹਨੇ ਕੋਈ ਜ਼ਹਿਰੀਲੀ ਜਿਹੜੀ ਦਵਾਈ ਆ ਉਹ ਪੀ ਲਈ। ਤਾਂ ਉਸ ਤੋਂ ਬਾਅਦ ਉਹਨੂੰ ਪੀਜੀਆਈ ਐਡਮਿਟ ਕਰਵਾਉਣਾ ਪਿਆ ਤੇ ਪੀਜੀਆਈ ਇਕੱਤੀ ਤਰੀਕ ਨੂੰ, ਇਕੱਤੀ ਜੁਲਾਈ ਨੂੰ ਸਵੇਰੇ ਤੜਕੇ ਉਹਦੀ ਡੈਥ ਹੋ ਜਾਂਦੀ ਆ। ਤੇ ਡੈਥ ਹੋਣ ਤੋਂ ਬਾਅਦ ਉਹ ਦੋਸ਼ੀਆਂ ਦੇ, ਕਿਉਂਕਿ ਮਨਜੀਤ ਸਿੰਘ ਨੇ ਪਹਿਲਾਂ ਹੀ ਬਿਆਨ ਦੇ ਦਿੱਤੇ ਸੀਗੇ ਪੀਜੀਆਈ ਜਦੋਂ ਐਡਮਿਟ ਸੀਗੇ, ਤੇ ਬਿਆਨਾਂ ਤੋਂ ਹੁਣ ਤੱਕ ਤੇ ਉਸ ਤੋਂ ਬਾਅਦ ਐਫ ਆਈ ਆਰ ਹੋਣ ਤੋਂ ਚੌਵੀ ਘੰਟੇ ਤੱਕ ਹੁਣ ਤੱਕ ਪੁਲਿਸ ਨੇ ਇੱਕ ਵੀ ਦੋਸ਼ੀ ਦੇ ਘਰ, ਜਿਹੜੇ ਚਾਰ ਦੋਸ਼ੀ ਸੀ ਜਿਨ੍ਹਾਂ ਤੇ ਐਫ ਆਈ ਆਰ ਹੋਈ, ਉਹਨਾਂ ਦੇ ਘਰ ਰੇਡ ਨਹੀਂ ਮਾਰੀ, ਇੱਕ ਵੀ ਦੋਸ਼ੀ ਜਿਹੜਾ ਗ੍ਰਿਫਤਾਰ ਨਹੀਂ ਕੀਤਾ। ਜਦੋਂ ਦੋਸ਼ੀ ਗ੍ਰਿਫਤਾਰ ਨਹੀਂ ਕੀਤਾ, ਜਿਹੜੇ ਚੌਂਕੀ ਇੰਚਾਰਜ ਪੁਰਹੀਰਾਂ, ਉਹਨਾਂ ਦੀ ਬਹੁਤ ਵੱਡੀ ਲਾਪਰਵਾਹੀ ਸੀ। ਉਹਨਾਂ ਨੇ ਐਫ ਆਈ ਆਰ ਦਰਜ ਹੋਣ ਤੋਂ ਚੌਵੀ ਘੰਟੇ ਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ। ਜਦੋਂ ਫਿਰ ਅਸੀਂ ਮਾਡਲ ਟਾਊਨ ਐਸ ਐਚ ਓ ਸਾਹਿਬ ਨੂੰ ਮਿਲੇ, ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ, ਮੈਂ ਪੁਰਹੀਰਾ ਜਿਹੜੇ ਚੌਂਕੀ ਇੰਚਾਰਜ ਉਹਨਾਂ ਨਾਲ ਗੱਲ ਕਰਦਾ ਵੀ ਰਾਤ ਨੂੰ ਉਹ ਰੇਡ ਜ਼ਰੂਰ ਮਾਰੂਗੇ। ਸਾਡੀ ਉਹਨਾਂ ਨਾਲ ਰਾਤ ਨੂੰ ਵੀ ਗੱਲ ਹੋਈ, ਰਾਤ ਤੋਂ ਲੈ ਕੇ ਸਵੇਰ ਤੱਕ ਸਮਾਂ ਬੀਤਣ ਤੇ ਵੀ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਉਹਨਾਂ ਦੇ ਉੱਤੇ ਕੋਈ ਪੋਲੀਟੀਕਲ ਪ੍ਰੈਸ਼ਰ ਸੀਗਾ ਜਾਂ ਉਹਨਾਂ ਨੇ ਇਹ ਬਹੁਤ ਵੱਡੀ ਲਾਪਰਵਾਹੀ ਵਰਤੀ। ਉਸ ਤੋਂ ਬਾਅਦ ਜਦੋਂ ਸਾਨੂੰ ਲੱਗਾ ਕਿ ਇਹਨਾਂ ਨੇ ਦੋਸ਼ੀ ਜਿਹੜੇ ਆ ਉਹਨਾਂ ਦੀ ਗ੍ਰਿਫਤਾਰੀ ਨਹੀਂ ਕੀਤੀ ਜਾਂ ਉਹਨਾਂ ਦੇ ਉੱਤੇ ਕੋਈ ਪੋਲੀਟੀਕਲ ਪ੍ਰੈਸ਼ਰ ਹੈਗਾ, ਤੇ ਅੱਜ ਹੁਸ਼ਿਆਰਪੁਰ ਦੀਆਂ ਸਮੂਹ ਸਿੱਖ ਜਥੇਬੰਦੀਆਂ ਨੇ, ਦਲਿਤ ਜਥੇਬੰਦੀਆਂ ਨੇ, ਸਮਾਜਿਕ ਜਥੇਬੰਦੀਆਂ ਨੇ, ਪਰਿਵਾਰਕ ਮੈਂਬਰਾਂ ਨੇ, ਸਾਰੀ ਸੰਗਤ ਨੇ ਇਕੱਠੇ ਹੋ ਕੇ ਅੱਜ ਜਿਹੜਾ ਮਿੰਨੀ ਸੈਕਟਰੀਏਟ ਦੇ ਘਿਰਾਓ ਦਾ ਜਿਹੜਾ ਐਲਾਨ ਕੀਤਾ ਸੀਗਾ। ਤੇ ਐਲਾਨ ਜਦੋਂ ਅਸੀਂ ਇਹ ਕੀਤਾ ਸੀਗਾ ਤੇ ਉਸ ਦੌਰਾਨ ਐਸਐਚਓ ਮਾਡਲ ਟਾਊਨ ਇੱਥੇ ਆਏ, ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਅਸੀਂ ਜਲਦ ਤੋਂ ਜਲਦ ਜਿਹੜੇ ਦੋਸ਼ੀ ਜਿਹੜੇ ਗ੍ਰਿਫਤਾਰ ਵੀ ਕਰਾਂਗੇ ਤੇ ਜਿਹੜੀ ਚੌਂਕੀ ਇੰਚਾਰਜ ਆ ਉਹਦੇ ਉੱਤੇ ਜਿਹੜੀ ਬਣਦੀ ਕਾਰਵਾਈ ਆ ਉਹ ਵੀ ਕਰਾਂਗੇ। ਤੇ ਇਹਦੇ ਵਿੱਚ ਜਿਹੜਾ ਇੱਕ ਜੁਰਮ ਵਾਧਾ ਦੀ ਜਿਹੜੀ ਧਾਰਾ ਹੈਗੀ ਆ ਇੱਕ ਸੌ ਵੀਹ ਬੀ, ਜਿਹੜੀ ਸਾਜ਼ਿਸ਼ ਦੇ ਅਧੀਨ ਜਿਹੜੀ ਆਂਦੀ ਆ, ਉਹ ਵੀ ਅਸੀਂ ਲਾਵਾਂਗੇ ਤੇ ਦੋਸ਼ੀ ਅਸੀਂ ਸ਼ਾਮ ਤੱਕ ਅੱਠ ਵਜੇ ਤੱਕ ਜਿਹੜੇ ਗ੍ਰਿਫਤਾਰ ਕਰਾਂਗੇ। ਤੇ ਡੀਐਸਪੀ ਦੇਵਦੱਤ ਸ਼ਰਮਾ ਜੀ ਵੀ ਆਏ ਸੀਗੇ, ਉਹਨਾਂ ਨੇ ਵੀ ਇਹੀ ਕਿਹਾ ਵੀ ਸ਼ਾਮ ਤੱਕ ਅਸੀਂ ਅੱਠ ਵਜੇ ਤੱਕ ਅਸੀਂ ਜਿਹੜੇ ਦੋਸ਼ੀ ਆ ਉਹ ਗ੍ਰਿਫਤਾਰ ਕਰ ਲਵਾਂਗੇ। ਔਰ ਅਸੀਂ ਇਹ ਸਾਰੀਆਂ ਜਥੇਬੰਦੀਆਂ ਨੇ, ਪਰਿਵਾਰਕ ਮੈਂਬਰਾਂ ਨੇ, ਸੰਗਤ ਨੇ ਇਹ ਪ੍ਰਸ਼ਾਸਨ ਨੂੰ ਦੱਸ ਦਿੱਤਾ ਕਿ ਜੇਕਰ ਸ਼ਾਮ ਤੱਕ ਜਿਹੜੇ ਦੋਸ਼ੀ ਗ੍ਰਿਫਤਾਰ ਨਹੀਂ ਹੁੰਦੇ ਤਾਂ ਅਸੀਂ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਇੱਕ ਵੱਡਾ ਸੰਘਰਸ਼ ਜਿਹੜਾ ਉਹ ਉਲੀਕਾਂਗੇ।
ਚਾਹੇ ਸਾਨੂੰ ਮਿੰਨੀ ਸੈਕਟਰੀਏਟ ਦਾ ਘਿਰਾਓ ਕਰਨਾ ਪਵੇ, ਚਾਹੇ ਥਾਣਾ ਮਾਡਲ ਟਾਊਨ ਦਾ ਘਿਰਾਓ ਕਰਨਾ ਪਵੇ, ਚਾਹੇ ਸ਼ਹਿਰ ਵਿੱਚ ਵੱਡਾ ਪ੍ਰੋਟੈਸਟ ਕਰਨਾ ਪਵੇ, ਜਦੋਂ ਤੱਕ ਦੋਸ਼ੀ ਗ੍ਰਿਫਤਾਰ ਨਹੀਂ ਹੁੰਦੇ, ਪਰਿਵਾਰਕ ਮੈਂਬਰਾਂ ਦਾ ਵੀ ਕਹਿਣਾ ਵੀ ਮਨਜੀਤ ਸਿੰਘ ਦਾ ਅੰਤਿਮ ਸੰਸਕਾਰ ਵੀ ਨਹੀਂ ਕੀਤਾ ਜਾਊਗਾ ਤੇ ਨਾ ਹੀ ਉਹਦਾ ਜਿਹੜਾ ਪੋਸਟਮਾਰਟਮ ਉਹ ਕਰਾਇਆ ਜਾਊਗਾ। ਤੇ ਅਸੀਂ ਜੇਕਰ ਪ੍ਰਸ਼ਾਸਨ ਨੂੰ ਅਸੀਂ ਦੱਸਣਾ ਚਾਹੁੰਦੇ, ਜੇਕਰ ਪ੍ਰਸ਼ਾਸਨ ਉਹ ਦੋਸ਼ੀਆਂ ਤੇ ਕਾਰਵਾਈ ਨਹੀਂ ਕਰਦਾ ਤੇ ਇੱਕ ਵੱਡਾ ਸੰਘਰਸ਼ ਜਿਹੜਾ ਅਸੀਂ ਉਹ ਉਲੀਕਣ ਲਈ ਮਜਬੂਰ ਹੋਵਾਂਗੇ।
ਸਰ, ਤੁਸੀਂ ਵੀਡੀਓ ਦੀ ਗੱਲ ਕੀਤੀ ਹੈ, ਕੀ ਉਹ ਵੀਡੀਓ ਸਾਹਮਣੇ ਆਈ ਹੈ, ਤੁਸੀਂ ਦੇਖੀ ਹੈ? ਉਸ ਦੇ ਵਿੱਚ ਕੋਈ ਕੁੱਟਮਾਰ ਸੀ ਜਾਂ ਕੀ ਸੀ ਉਸ ਵੀਡੀਓ ਦੇ?
ਦੇਖੋ, ਉਹ ਵੀਡੀਓ ਬਾਰੇ ਅਸੀਂ ਦੇਵਦੱਤ ਸ਼ਰਮਾ ਜੀ ਡੀਐਸਪੀ ਸਾਹਿਬ ਨੂੰ ਵੀ ਦੱਸਿਆ, ਮਾਡਲ ਟਾਊਨ ਦੇ ਜਿਹੜੇ ਐਸਐਚਓ ਉਹਨਾਂ ਨੂੰ ਵੀ ਦੱਸਿਆ ਕਿ ਦੋਸ਼ੀਆਂ ਕੋਲ ਇੱਕ ਇਹੋ ਜਿਹੀ ਵੀਡੀਓ ਆ ਮਨਜੀਤ ਸਿੰਘ ਦੀ ਜਿਹਨਾਂ ਉਹ ਬਲੈਕਮੇਲ ਕਰਦੇ ਸੀ, ਤੇ ਉਹਨਾਂ ਨੇ ਕਿਹਾ ਵੀ ਜਦੋਂ ਅਸੀਂ ਉਹਨਾਂ ਦੀ ਗ੍ਰਿਫਤਾਰੀ ਕਰਾਂਗੇ, ਪੂਰੀ ਤਫਤੀਸ਼ ਉਹਨਾਂ ਨੂੰ ਪੁੱਛਗਿੱਛ ਕਰਾਂਗੇ ਤੇ ਜੋ ਵੀ ਬਣਦੀ ਕਾਰਵਾਈ ਆ ਉਹਨਾਂ ਤੇ ਅਸੀਂ ਤੁਰੰਤ ਕਰਾਂਗੇ।
ਸਰ, ਅ, ਇਹਦੇ ਵਿੱਚ ਜਿਹੜਾ ਹੈ ਉਹ ਕੰਮ ਕੀ ਕਰਦੇ ਸੀ? ਕਿਉਂ ਅ, ਜਿਹੜੇ ਪੈਸੇ ਦੀ ਲੈਣ ਦੇਣ ਸੀਗਾ, ਕੀ ਕੋਈ ਬਿਜ਼ਨਸ ਦੀ ਸੀ? ਕਿਉਂ ਉਹਨਾਂ ਨੇ ਪੈਸੇ ਜਿਹੜੇ ਲਏ ਸੀ?
ਦੇਖੋ, ਉਹ ਉਹ ਤੁਹਾਨੂੰ ਜਿੱਦਾਂ ਦੱਸਿਆ ਵੀ ਚਾਰੇ ਜਿਹੜੇ ਸੀਗੇ ਸਾਜ਼ਿਸ਼ ਕਰਤਾ ਸੀ, ਉਹ ਕੋਈ ਇਦਾਂ ਦਾ ਕੰਮ ਕਰਦੇ ਸੀ ਜਿਹਦੇ ਵਿੱਚ ਪੈਸਾ ਲੱਗਦਾ ਸੀਗਾ, ਪੈਸੇ ਦਾ ਲੈਣ ਦੇਣ ਸੀਗਾ, ਕੋਈ ਡਬਲ ਕਰਦੇ ਸੀ ਪੈਸੇ। ਮਨਜੀਤ ਸਿੰਘ ਨੂੰ ਲਾਲਚ ਦਿੰਦੇ ਸੀਗੇ ਵੀ ਤੈਨੂੰ ਅਸੀਂ ਦਸ ਹਜ਼ਾਰ ਆ ਤੇ ਉਹਦਾ ਤੀਹ ਹਜ਼ਾਰ ਕਰਕੇ ਮੋੜਾਂਗੇ, ਜੇ ਤੀਹ ਹਜ਼ਾਰ ਉਹਦਾ ਪੰਜਾਹ ਹਜ਼ਾਰ ਕਰਕੇ ਮੋੜਾਂਗੇ। ਉਸ ਚੱਕਰ ਵਿੱਚ ਜਿਹੜਾ ਮਨਜੀਤ ਸਿੰਘ ਸੀ ਉਹਨਾਂ ਦੇ ਜਾਲ ਵਿੱਚ ਫਸਦਾ ਚਲੇ ਗਿਆ।
ਪਹਿਲਾਂ ਵੀ ਕਦੀ ਉਹਨਾਂ ਨੇ ਲੈਣ ਦੇਣ ਇਹਨਾਂ ਨੇ ਕੀਤਾ ਸੀ?
ਨਹੀਂ, ਪਹਿਲਾਂ ਤਾਂ ਕੋਈ ਸਾਨੂੰ ਇਨਫੋਰਮੇਸ਼ਨ ਨਹੀਂ ਹੈਗੀ ਇਦਾਂ ਦੀ, ਪਰ ਇਹ ਮਤਲਬ ਇੱਕ ਵਾਰ ਪਹਿਲਾਂ ਸ਼ਾਇਦ ਇਦਾਂ ਹੋਇਆ ਸੀਗਾ। ਤੇ ਇਹਦੇ ਵਿੱਚ ਜਿਹੜਾ ਹੁਣ ਇਹ ਜਿਹੜੇ ਚਾਰ ਦੋਸ਼ੀ ਆ, ਇਹ ਤਾਂ ਉਹੀ ਦੱਸ ਸਕਦੇ ਆ ਕਿ ਜਿਹੜਾ ਮਤਲਬ ਕੀ ਗੱਲਬਾਤ ਹੋਈ ਹੈ।
ਮੈਂ ਦੱਸਦਾ ਭਾਜੀ ਇਸ ਚੀਜ਼ ਮੈਂ ਦੱਸਦਾ ਭਾਜੀ ਇਸ ਚੀਜ਼ ਨੂੰ, ਮੈਂ ਦੱਸਦਾ ਇੱਕ ਮਿੰਟ।
ਬਾਕੀ
ਇਹਨਾਂ ਦਾ ਨਾ ਢਾਈ ਤਿੰਨ ਸਾਲ ਪਹਿਲੇ ਵੀ ਮਤਲਬ ਇਹਨੇ ਇਹਨਾਂ ਵਿੱਚੋਂ ਦੀ ਬੰਦੇ ਜਿਹੜੇ ਹੈਗੇ, ਇਹਨਾਂ ਦਾ ਪਹਿਲੇ ਵੀ ਪੈਸੇ ਆਪਾਂ ਦਿੱਤੇ ਸੀਗੇ ਵਾਪਸ, ਢਾਈ ਤਿੰਨ ਲੱਖ ਰੁਪਇਆ ਸੀਗਾ। ਇਹਨਾਂ ਨੂੰ ਆਪਾਂ ਸਪੈਸ਼ਲ ਕਿਹਾ ਸੀਗਾ ਕਿ ਵਾਪਸ ਦੇਣ ਯੋਗ ਨਹੀਂ ਹੈ, ਇਹਨਾਂ ਨੂੰ ਪੈਸੇ ਨਾ ਦਿਓ। ਆਪਾਂ ਸਪੈਸ਼ਲ ਇਹਨਾਂ ਨੂੰ ਜਾ ਕੇ ਹੱਥ ਜੋੜ ਕੇ ਪੈਸੇ ਦੇ ਕੇ ਆਏ ਸੀਗੇ, ਮੁੜ ਕੇ ਪੈਸੇ ਨਾ ਦਈਓ। ਇਹਨਾਂ ਨੇ ਫੇਰ ਦੁਬਾਰਾ ਉਹੀ ਬੰਦਿਆਂ ਨੇ ਦੁਬਾਰਾ ਪੈਸੇ ਫੇਰ ਦਿੱਤੇ ਇਹਨੂੰ। ਉਹ ਪੈਸੇ ਦਿੱਤੇ, ਉੱਤੋਂ ਧਮਕੀਆਂ ਦਿੱਤੀਆਂ, ਰਾਹ 'ਚ ਰੋਕਿਆ ਗਿਆ। ਭਾਜੀ ਨੇ ਮੈਨੂੰ ਦੋ ਦਿਨ ਪਹਿਲੇ ਸਾਰਾ ਕੁਝ ਦੱਸਿਆ, ਬਿਆਨਾਂ ਤੇ ਵੀ ਇਹ ਚੀਜ਼ਾਂ ਲਿਖਾਈਆਂ ਕਿ ਮੈਂ ਇੰਨਾ ਕੁ ਇੰਨਾ ਕੁ ਪਰੇਸ਼ਾਨ ਹੋਇਆ ਔਰ ਪੈਸਿਆਂ ਦਾ ਲੈਣ ਦੇਣ ਇਦਾਂ ਕੀਤਾ ਗਿਆ, ਤੈਨੂੰ ਮੈਂ ਦਸ ਹਜ਼ਾਰ ਤੁਸੀਂ ਮੈਨੂੰ ਦਿਓ, ਮੈਂ ਤੁਹਾਨੂੰ ਵੀਹ ਹਜ਼ਾਰ ਵਾਪਸ ਕਰੂੰਗਾ। ਇਦਾਂ ਕਰ ਕਰਕੇ ਪਹਿਲੇ ਇਹਨਾਂ ਨੇ ਪੈਸੇ ਆਪ ਇਹਨਾਂ ਪੈਸੇ ਇਹਨੂੰ ਜਿਤਾ ਦਿੱਤੇ ਵੀ, ਮਤਲਬ ਵਾਧੂ ਮੋੜੇ ਵੀ ਪੈਸੇ। ਉਸ ਤੋਂ ਬਾਅਦ ਉਹੀ ਪੈਸੇ ਮਤਲਬ ਇਹਨਾਂ ਨੇ ਕਰਕੇ ਜਦੋਂ ਭਾਜੀ ਕੋਲ ਪੈਸੇ ਮੁੱਕ ਗਏ, ਮੁੜ ਕੇ ਆਪੇ ਵਿਆਜ ਤੇ ਪੈਸੇ ਦੇਣੇ ਸ਼ੁਰੂ ਕਰਤੇ ਇਹਨਾਂ ਨੂੰ, ਦਸ ਪਰਸੈਂਟ, ਵੀਹ ਪਰਸੈਂਟ, ਤੀਹ ਪਰਸੈਂਟ। ਮੁੜ ਕੇ ਇਹਨਾਂ ਨੂੰ ਹੀ ਬਲੈਕਮੇਲ ਕਰਨ ਲੱਗ ਪਏ ਵੀਡੀਓ ਦਿਖਾ ਕੇ।
ਸੋ ਤੁਸੀਂ ਪੂਰੀ ਗੱਲਬਾਤ ਸੁਣੀ ਹੈ, ਸਾਡੇ ਨਾਲ ਬੀਬੀ ਵੀ ਮੌਜੂਦ ਨੇ। ਮੈਮ, ਕੀ ਕੰਮ ਕਰਦੇ ਸੀ ਉਹ?
ਚਲੋ ਚਲੋ।
ਸਾਡਾ ਵਾਲਪੇਪਰ ਦਾ ਕੰਮ ਹੈ।
ਅੱਛਾ, ਕਦੋਂ ਤੋਂ ਇਹ ਕੰਮ ਕਰਦੇ ਸੀ?
ਛੇ ਸੱਤ ਸਾਲ ਹੋ ਗਏ।
ਫੈਮਿਲੀ 'ਚ ਕੌਣ ਕੌਣ ਹੈ?
ਮੰਮੀ ਪਾਪਾ ਨੇ, ਬੱਚੇ ਨੇ ਦੋ, ਮੈਂ, ਇਹਨਾਂ ਦੀ ਵਾਈਫ, ਇੱਕ ਬੇਟਾ ਇੱਕ ਬੇਟੀ।
ਬੱਚੇ ਕਿੰਨੇ ਨੇ?
ਆਰੋਪੀਆਂ ਬਾਰੇ ਪਤਾ ਹੈ ਤੁਹਾਨੂੰ?
ਹਾਂਜੀ, ਨਾਮ ਮੈਨੂੰ ਪਤਾ।
ਕੀ ਨਾਮ?
ਇੱਕ ਹੈਪੀ, ਪ੍ਰਿੰਸ ਢੋਲੀ ਤੇ ਮੋਨੂ ਚਾਹ ਵਾਲਾ ਤੇ ਲਵ ਮੋਬਾਈਲ ਵਾਲਾ।
ਫਾਂਸੀ ਚਾਹੀਦੀ ਉਹਨਾਂ ਨੂੰ।
ਕਦੀ ਉਹਨਾਂ ਤੰਗ ਕਿਸ ਤਰ੍ਹਾਂ ਨਾਲ ਕਰਦੇ ਸੀ?
ਤੰਗ ਮਤਲਬ ਪੈਸਿਆਂ ਦਾ ਤੰਗ ਕਰਦੇ।
ਕਦੀ ਘਰ ਆਏ ਹੋਣ, ਕਦੀ ਕੋਈ ਇੱਦਾਂ ਦੀ ਧਮਕੀ ਦਿੱਤੀ ਹੋਵੇ?
ਜਿਹੜਾ ਹੈਪ ਹੈਪੀ ਸੀਗਾ, ਉਹ ਤਾਂ ਜਿੱਦਾਂ ਉਹਨੂੰ ਸਾਡਾ ਘਰ ਪਤਾ ਸੀ, ਸਾਡੇ ਅਹ, ਕੰਮ ਹੀ ਕਰਦਾ ਸੀ ਦੁਕਾਨ ਤੇ, ਉਹਨੂੰ ਸਾਡਾ ਘਰ ਪਤਾ ਸੀਗਾ।
ਪਾਪਾ ਨੂੰ ਧਮਕੀ।
ਤੇ ਮੋਨੂ ਚਾਹ ਵਾਲਾ, ਉਹਦੀ ਇੱਥੇ ਚੌਂਕ 'ਚ ਰੇ- ਚਾਹ ਦੀ ਰੇਹੜੀ ਆ।
ਸੋ ਤੁਸੀਂ ਸੁਣਿਆ ਹੈ, ਪਰਿਵਾਰ ਦੇ ਵਿੱਚ ਕਾਫੀ ਦੁੱਖ ਦਾ ਜਿਹੜਾ ਹੈ ਮਾਹੌਲ ਹੈ ਔਰ ਅਸੀਂ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਕੀ ਉਹਨਾਂ ਨੇ ਇਹਨਾਂ ਤੇ ਕਾਰਵਾਈ ਕੀਤੀ ਹੈ, ਕਿਉਂਕਿ ਜਿਹੜਾ ਪਰਿਵਾਰ ਦਾ ਕਹਿਣਾ ਹੈ ਕਿ ਉਹ ਉਦੋਂ ਤੱਕ ਜਿਹੜਾ ਹੈ ਉਸਦਾ ਅੰਤਿਮ ਸੰਸਕਾਰ ਨਹੀਂ ਕਰਨਗੇ ਮ੍ਰਿਤਕ ਦਾ, ਜਦੋਂ ਤੱਕ ਪੁਲਿਸ ਜਿਹੜਾ ਹੈ ਕੋਈ ਸਖਤ ਕਾਰਵਾਈ ਨਹੀਂ ਕਰਦੀ। ਗੱਲਬਾਤ ਕਰਦੇ ਹਾਂ ਡੀਐਸਪੀ ਸਾਹਿਬ ਦੇ ਨਾਲ।
ਦੁਕਾਨਦਾਰ ਸੀਗੇ ਤਿੰਨ ਚਾਰ, ਉਹਨਾਂ ਨੇ ਇਹਨੂੰ ਪੈਸੇ ਦਿੱਤੇ ਸੀਗੇ। ਪੈਸੇ ਦੀ ਇਵਜ਼ ਦੇ ਵਿੱਚ ਇਹਨੂੰ ਪੈਸੇ ਵਾਪਸ ਮੰਗਦੇ ਸੀ, ਲੇਕਿਨ ਕਾਰਨ ਇਹ ਹੋਇਆ ਕਿ ਕਿ ਕੋਈ ਅਮਾਉਂਟ ਦੀ ਜਿਹੜੀ ਹੈ ਉਹ ਇੰਟਰਸਟ ਜ਼ਿਆਦਾ ਪਾਇਆ ਜਾਂ ਕੁਛ ਇੱਦਾਂ ਲਾਈਕ that. ਉਹ ਬੰਦਾ ਜਿਹੜਾ ਹੈਗਾ ਵਿਚਾਰਾ ਇਹਨਾਂ ਦੇ ਦੁੱਖੋਂ ਉਹ ਆਪਣੇ ਆਪ ਨੂੰ ਉਹਨੇ ਖਤਮ ਕਰ ਲਿਆ। ਬੜੀ ਮਾੜੀ ਗੱਲ ਹੋਈ। ਉਸ ਤੋਂ ਬਾਅਦ ਅਸੀਂ ਐਫ ਆਈ ਆਰ ਜਿਹੜੀ ਦਰਜ ਰਜਿਸਟਰ ਕਰ ਦਿੱਤੀ ਹੈ। ਉਹਦੇ ਮੁਤਾਬਕ ਜਿਹੜੇ ਦੋਸ਼ੀ ਬਣਦੇ ਹੈ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਜਿਹੜੀ ਹੈ ਲਿਆ ਕੇ ਕੀਤੀ ਜਾਏਗੀ।
ਸਰ, ਕਿੰਨੇ ਕੁ ਪੈਸੇ ਸੀ ਉਹ ਜਿਹੜੇ ਕਰਕੇ ਇਹ?
ਅਮਾਉਂਟ ਤੇ ਸੱਤ ਲੱਖ ਦੱਸਦੇ ਆ, ਬਾਕੀ ਇਨਵੈਸਟੀਗੇਸ਼ਨ 'ਚ ਪਤਾ ਲੱਗ ਜੂਗਾ ਕਿ ਚਾਰ ਆਰੋਪੀ ਨੇ, ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰ ਰਹੇ ਹਾਂ। ਤਿੰਨ ਸੌ ਛੇ 'ਚ।
ਜਿਹੜਾ ਪ੍ਰੋਟੈਸਟ ਦਾ ਕਹਿ ਰਹੇ ਸੀ, ਉਹ ਟਾਲ ਰਹੇ ਹੋ ਪਰਿਵਾਰ ਵਾਲੇ?
ਨਹੀਂ, ਪ੍ਰੋਟੈਸਟ ਕਿਸੇ ਕਿਸਮ ਦਾ ਕੋਈ ਨਹੀਂ ਹੋਊਗਾ। ਅਸੀਂ ਇਹਨਾਂ ਨੂੰ ਆਸ਼ਵਾਸਨ ਦਿੱਤਾ, ਅਸੀਂ ਇਹਨਾਂ ਦੇ ਨਾਲ ਜਿਹੜੀ ਕਾਨੂੰਨ ਦੇ ਮੁਤਾਬਕ ਬਣਦੀ ਕਾਰਵਾਈ ਆ, ਹਰ ਸੰਭਵ ਯਤਨ ਕਰਕੇ ਕਰਾਂਗੇ।
Thank you.
ਸੋ ਤੁਸੀਂ ਗੱਲਬਾਤ ਸੁਣੀ ਹੈ ਪੂਰੀ। ਇਹ ਮਾਮਲਾ ਹੁਣ ਕੀ ਰੰਗ ਲਾਉਂਦਾ ਹੈ, ਕੀ ਦੋਸ਼ੀ ਅ, ਫੜੇ ਜਾਂਦੇ ਨੇ, ਕਿਉਂਕਿ ਟਾਈਮ ਜਿਹੜਾ ਹੈ ਉਹ ਪਰਿਵਾਰ ਵੱਲੋਂ ਦਿੱਤਾ ਗਿਆ ਹੈ, ਪੁਲਿਸ ਪ੍ਰਸ਼ਾਸਨ ਵੱਲੋਂ ਲਿਆ ਗਿਆ ਹੈ। ਹੁਣ ਦੇਖਣਾ ਹੋਵੇਗਾ ਕਿ ਆਰੋਪੀ ਜਿਹੜੇ ਨੇ ਉਹ ਗ੍ਰਿਫਤਾਰ ਹੁੰਦੇ ਹਨ ਜਾਂ ਨਹੀਂ। ਕੈਮਰਾ ਪਰਸਨ ਕਰਨ ਦੇ ਨਾਲ ਦੀਪਕ ਲਾਖਾ, Rozana Spokesman ਦੇ ਲਈ।